ਥੋੜਾ ਨੀਚੇ ਕਰ ਲਓ ਪਲੀਜ਼, ਥੋੜਾ ਨੀਚੇ ਕਰ ਲਓ।
ਸਰ, ਫਰੇਮ ਬਣਿਆ ਜੀ। ਸਰ, ਮਾਈਕ ਥੱਲੇ ਕਰ ਲਓ ਫੇਸ ਤੋਂ।
ਦੇਖੋ, ਇੱਕ
ਸਰ, ਮੈਂ ਯਾਰ ਭਾਈ, ਇਹ ਕਿਹਦਾ ਫੋਨ ਆ ਯਾਰ?
ਇੱਕ ਬੱਚੀ ਇੱਥੇ ਜਿਹੜੀ ਮੰਗਲਵਾਰ ਤੋਂ ਲਾਪਤਾ, ਇੱਥੋਂ ਆਪਣੇ ਦਫ਼ਤਰ 'ਚ ਕੰਮ ਕਰਨ ਵਾਸਤੇ ਪੋਸਟਲ ਡਿਪਾਰਟਮੈਂਟ ਦੇ ਅੰਦਰ, ਡਾਕਖਾਨੇ ਦੇ ਅੰਦਰ ਇਹਨਾਂ ਦੀ ਡਿਊਟੀ ਹੈ, ਉਹ ਮੰਗਲਵਾਰ ਤੋਂ ਮੰਗਲਵਾਰ ਨੂੰ ਵਾਪਸ ਜਦੋਂ ਘਰ ਨਹੀਂ ਪਰਤ ਕੇ ਆਈ ਤੇ ਬੁੱਧਵਾਰ ਨੂੰ ਉਹਦਾ ਪਤਾ ਲੱਗਿਆ। ਜਿਸ ਹਾਲਾਤ 'ਚ ਉਹਦੇ ਪਰਿਵਾਰ ਦੇ ਲੋਕ ਉਹਨੂੰ ਬਾਹਰੋਂ ਇੱਥੇ ਲੈ ਕੇ ਆਏ ਹਸਪੀਟਲ ਦੇ ਅੰਦਰ, ਬਹੁਤ ਹੀ ਉਹ ਬੱਚੀ ਸ਼ੌਕ ਦੇ ਅੰਦਰ ਸੀਗੀ। ਇੱਕ ਬਹੁਤ ਵੱਡਾ ਮੈਂਟਲ ਟਰਾਮਾ ਜਿਹਨੂੰ ਕਹਿ ਸਕਦੇ ਹੋ, ਸ਼ੌਕ ਦੇ ਅੰਦਰ ਸੀ ਤੇ ਉਸ ਬੱਚੀ ਨੂੰ ਇੱਥੇ ਐਡਮਿਟ ਕਰਾਇਆ ਗਿਆ। ਉਹਨਾਂ ਦੇ ਮਾਪਿਆਂ ਦੇ ਕਹਿਣ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਕੀਤਾ ਹੈ, ਕਿਉਂਕਿ ਜਿਨ੍ਹਾਂ ਹਾਲਾਤਾਂ ਦੇ ਅੰਦਰ ਬੱਚੀ ਨੂੰ ਅਗਵਾ ਕਰਕੇ ਜਾਂ ਬਹਿਲਾ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉੱਥੋਂ ਲਿਜਾਇਆ ਗਿਆ, ਉਹਨੂੰ ਦੇਖਦੇ ਹੋਏ ਉਹਨਾਂ ਨੇ ਉਹਨਾਂ ਦਾ ਖਦਸ਼ਾ ਜਿਹੜਾ ਹੈ ਸੈਕਸੁਅਲ ਅਸਾਲਟ ਦਾ, ਵੀ ਉਸ ਬੱਚੀ ਦੇ ਉੱਤੇ ਸਰੀਰਕ ਦੁਸ਼ਕਰਮ ਦਾ ਉਹਨਾਂ ਨੂੰ ਸ਼ੱਕ ਸੀ, ਜਿਹਦੇ ਦੇਖਦੇ ਜਿਸ ਹਾਲਾਤਾਂ ਦੇ ਵਿੱਚ ਬੱਚੀ ਨੂੰ ਐਡਮਿਟ ਕਰਵਾਇਆ ਗਿਆ, ਉਹਨੂੰ ਲੈ ਕੇ ਸਾਰੇ ਸਮਾਜ ਦੇ ਅੰਦਰ, ਇਕੱਲੇ ਜਲੰਧਰ ਜਾਂ ਉਹਨਾਂ ਦੇ ਇੱਕ ਵਰਗ ਦੇ ਅੰਦਰ ਨਹੀਂ, ਪੂਰੇ ਸਮਾਜ ਦੇ ਅੰਦਰ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਮੈਂ ਅੱਜ ਜਦੋਂ ਡਾਕਟਰ ਸਾਹਿਬਾਨ ਨਾਲ ਤੇ ਉਸ ਬੱਚੀ ਦੀ ਮਾਤਾ ਨਾਲ ਮੁਲਾਕਾਤ ਕਰਕੇ ਮੈਂ ਇੰਨਾ ਕਹਿ ਸਕਦਾ ਵੀ ਅੱਜ ਬੱਚੀ ਦੀ ਹਾਲਾਤ ਪਹਿਲਾਂ ਨਾਲੋਂ ਬਹੁਤ ਬਿਹਤਰ ਹੈ। ਡਾਕਟਰਸ ਸੈਟੀਸਫਾਈਡ ਹੈ ਉਹਦੀ ਰਿਕਵਰੀ ਨੂੰ ਲੈ ਕੇ, ਪਰ ਜਿਹੜੇ ਟੈਸਟ ਵਗੈਰਾ ਹੋਣੇ ਹੈ, ਜੋ ਮੈਡੀਕਲ ਰਿਪੋਰਟ, ਸਵਾਬਸ ਵਗੈਰਾ ਲਿੱਤੇ ਗਏ ਹੈ, ਉਹਨਾਂ ਦੀ ਰਿਪੋਰਟ ਆਉਣ ਦੇ ਵਿੱਚ ਸਮਾਂ ਲੱਗੂਗਾ।
ਜਿੱਥੇ ਤਾਈਂ ਸਰੀਰ ਦੇ ਉੱਤੇ ਉਹਨਾਂ ਦੇ ਚੋਟ ਦਾ ਸਵਾਲ ਹੈ, ਕੁਝ ਚੋਟ ਜਿਹੜੀਆਂ ਹੈਗੀਆਂ ਡਾਕਟਰਸ ਨੇ ਆਬਜ਼ਰਵ ਕੀਤੀਆਂ, ਉਹ ਐਮ ਐਲ ਆਰ ਦੇ ਵਿੱਚ ਉਹ ਲਿਖ ਰਹੇ ਹੈ, ਪਰੰਤੂ ਪੂਰੀ ਪੋਜੀਸ਼ਨ ਜਿਹੜੀ ਹੈ, ਹਾਲਾਤ ਜਿਹੜੇ ਹੈ, ਉਦੋਂ ਹੀ ਕਲੀਅਰ ਹੋਣਗੇ ਜਦੋਂ ਬੱਚੀ ਆਪਣੇ ਬਿਆਨ ਦੇਣ ਦੇ ਕਾਬਿਲ ਹੋਊਗੀ। ਅੱਜ ਤਾਈਂ ਡਾਕਟਰਸ ਦਾ ਮੰਨਣਾ ਹੈ ਵੀ ਉਹ ਇੱਕ ਮੈਂਟਲ ਸ਼ੌਕ ਦੇ ਅੰਦਰ ਹੈ ਤੇ ਅੱਜ ਇਸ ਟਾਈਮ ਉਸ ਪੋਜੀਸ਼ਨ 'ਚ ਨਹੀਂ ਹੈ ਕਿ ਉਹ ਆਪਣੇ ਬਿਆਨ ਦੇ ਸਕਣ। ਮੇਰੀ ਇੱਥੇ ਆਉਣ ਤੋਂ ਪਹਿਲਾਂ ਪੁਲਿਸ ਕਮਿਸ਼ਨਰ ਨਾਲ ਵੀ ਗੱਲ ਹੋਈ ਹੈ ਤੇ ਜ਼ਰੂਰਤ ਪਈ ਤੇ ਮੈਂ ਉਹਨਾਂ ਦੇ ਮਾਪਿਆਂ ਨੂੰ ਆਹ ਵੀ ਅਸ਼ੋਰ ਕਰਵਾਇਆ ਵੀ ਕਿਸੇ ਕਿਸਮ ਦੀ ਕੋਈ ਵੀ ਘਾਟ, ਉਸ ਬੱਚੀ ਨੂੰ ਉਹਦਾ ਇਨਸਾਫ ਮਿਲੇ। ਜਿਨ੍ਹਾਂ ਲੋਕਾਂ ਤੇ ਉਹਨਾਂ ਦੇ ਮਾਪਿਆਂ ਨੇ ਕੋਈ ਸ਼ੱਕ ਜ਼ਾਹਿਰ ਕੀਤਾ ਹੈ, ਹਰੇਕ ਗੱਲ, ਇਸ ਗੱਲ ਨੂੰ ਮੈਂ ਰਾਜਨੀਤਿਕ ਰੰਗਤ ਨਹੀਂ ਦੇਣਾ ਚਾਹੁੰਦਾ, ਕਿਉਂਕਿ ਸਾਡਾ ਪੰਜਾਬ ਆ, ਸਾਡਾ ਜਲੰਧਰ ਦੀ ਜਿਹੜੀ ਧਰਤੀ ਆ, ਕੋਈ ਕਲਕੱਤਾ ਹੈ ਨਹੀਂ। ਪਰ ਜਿਹੜੇ ਸ਼ੱਕ ਹੋ ਰਹੇ ਹੈ, ਉਹਨਾਂ ਸ਼ੱਕਾਂ ਦਾ ਦੁੱਧ ਤੇ ਦੁੱਧ, ਪਾਣੀ ਦਾ ਪਾਣੀ ਹੋ ਕੇ ਸਾਹਮਣੇ ਆਵੇ। ਆ ਤਾਈਦ ਜਿਹੜੀ ਹੈ, ਪੁਲਿਸ ਨੂੰ ਵੀ ਇਸ ਗੱਲ ਤੋਂ ਪੂਰੀ ਤਰ੍ਹਾਂ ਜਾਣੂ ਕਰਵਾ ਦਿੱਤਾ ਗਿਆ ਵੀ ਇੱਕ ਦੋ ਦਿਨ ਜਾਂ ਚਾਰ ਦਿਨ ਜਿਹੜੇ ਲੱਗਦੇ ਆ, ਪੂਰੀ ਸਾਇੰਟੀਫਿਕ ਤਰੀਕੇ ਨਾਲ, ਬੇਸਡ ਔਨ ਫੈਕਟਸ, ਉਹ ਸਾਰੀ ਜਾਂਚ ਹੋ ਕੇ ਸਾਹਮਣੇ ਆਵੇ। ਇਸ ਕਰਕੇ ਨਹੀਂ ਵੀ ਇੱਕ ਗਰੀਬ ਦੀ ਬੱਚੀ ਹੈ ਵੀ ਉਹਦੇ ਕੀ ਫਰਕ ਪੈਂਦਾ ਹੈ। ਆ ਪੰਜਾਬ ਹੈ ਤੇ ਦੇਸ਼ ਦੇ ਅੰਦਰ ਵੀ ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਇੱਜ਼ਤ ਸਾਰਿਆਂ ਦੀ ਇੱਕ ਵਰਗੀ ਹੈ। ਤੇ ਅਸੀਂ ਸਾਰੇ, ਸਾਡੇ ਸਾਰੇ ਸੀਨੀਅਰ ਆਗੂ ਸਾਹਿਬਾਨ ਇੱਥੇ ਖੜੇ ਹੈ, ਪੂਰੀ ਪਾਰਟੀ ਵੀ। ਮੈਂ ਪਾਰਟੀ ਦਾ ਨਾਮ ਇਸ ਕਰਕੇ ਥੋੜਾ ਝਿਜਕ ਕੇ ਲੈ ਰਿਹਾ ਵੀ ਮੈਂ ਨਹੀਂ ਚਾਹੁੰਦਾ ਵੀ ਇਸ ਗੱਲ ਨੂੰ ਕੋਈ ਰਾਜਨੀਤਿਕ ਰੰਗਤ ਦਿੱਤੀ ਜਾਵੇ, ਪਰੰਤੂ ਅਗਰ ਜ਼ਰੂਰਤ ਪਈ, ਕਿਉਂਕਿ ਪੰਜਾਬ ਦੇ ਅੰਦਰ ਜਿਸ ਕਿਸਮ ਦੀ ਕਾਨੂੰਨ ਵਿਵਸਥਾ ਦਾ ਹਾਲ ਹੈ, ਉਹਨੂੰ ਦੇਖਦੇ ਹੋਏ ਇੱਥੇ ਕੁਝ ਵੀ ਸੰਭਵ ਹੈ। ਮੇਰੀ ਅਪੀਲ, ਜਿੱਥੇ ਮੈਂ ਪੁਲਿਸ ਕਮਿਸ਼ਨਰ ਨਾਲ ਤਾਂ ਮੈਂ ਗੱਲ ਕੀਤੀ ਕੀਤੀ ਹੈ, ਮੇਰੀ ਅਪੀਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹੈ। ਮਾਨ ਸਾਹਿਬ, ਪੰਜਾਬ ਦੇ ਅੰਦਰ ਸੇਫ ਹੇਵਨ ਜਿਹਨੂੰ ਕਹਿ ਸਕਦੇ ਹਾਂ ਗੈਂਗਸਟਰਸ ਵਾਸਤੇ ਹੈਗਾ, ਮਾਫੀਆ ਵਾਸਤੇ ਇੱਕ ਸੈਂਚੁਰੀ ਹੈਗੀ, ਪਰ ਇਸ ਕਿਸਮ ਦੇ ਜਿਸ ਕਿਸਮ ਦੇ ਅੰਦੇਸ਼ੇ ਹੈ, ਆ ਜਿਹੜੇ ਭੇੜੀਏ ਹੈ, ਇਹ ਗੁਨਾਹ ਨਹੀਂ ਹੈ ਸਾਹਿਬ, ਆ ਭੇੜੀਏ ਹੈ। ਉਹਨਾਂ ਭੇੜੀਆਂ ਦਾ ਇੱਥੇ ਪੰਜਾਬ 'ਚ ਕੋਈ ਕਿਸੇ ਦਾ ਪੈਰ ਰੱਖਣ ਨੂੰ ਕਿਸੇ ਨੇ ਜਗ੍ਹਾ ਨਹੀਂ ਦੇਣੀ। ਬਾਕੀ ਤੁਹਾਡੇ ਸੌ ਗੁਨਾਹ ਮਾਫ ਸ਼ਾਇਦ ਲੋਕ ਕਰ ਦੇਣ, ਪਰ ਇਸ ਕਿਸਮ ਦਾ ਗੁਨਾਹ ਪੰਜਾਬੀਆਂ ਨੇ ਕਦੇ ਵੀ ਨਹੀਂ ਜੇਰਨਾ। ਇੱਕ ਭੇੜੀਆ ਉੱਥੇ ਆਇਆ ਫਿਰਦਾ ਯੂਪੀ ਦੇ ਅੰਦਰ, ਤੇ ਇੱਥੇ ਤਾਂ ਜਿਸ ਕਿਸਮ ਦੇ ਖਦਸ਼ੇ ਹੋ ਰਹੇ, ਪਤਾ ਨਹੀਂ ਕਿੰਨੇ ਕੁ ਭੇੜੀ ਹੈ। ਇਹਨਾਂ ਭੇੜੀਆਂ ਨੂੰ ਅਗਰ ਸੰਰਕਸ਼ਣ ਦੇਣ ਦਾ ਕਿਤੇ ਵੀ ਕੋਈ ਸ਼ੱਕ ਵੀ ਪੈਦਾ ਹੋਇਆ, ਤਾਂ ਸਾਰੇ ਦੇ ਸਾਰੇ ਪੰਜਾਬੀ ਇਕੱਠੇ ਹੋ ਕੇ ਇਸ ਸਰਕਾਰ ਦੀ ਤੇ ਇਸ ਐਡਮਿਨਿਸਟ੍ਰੇਸ਼ਨ ਦੀ ਇੱਟ ਦੇ ਨਾਲ ਇੱਟ ਵਜਾਉਣ 'ਚ ਕਿਸੇ ਨੇ ਕਸਰ ਨਹੀਂ ਰੱਖਣੀ। ਅੱਜ ਜ਼ਿੰਮੇਵਾਰੀ ਬਣਦੀ ਹੈ ਭਗਵੰਤ ਮਾਨ ਜੀ ਦੀ ਵੀ ਇਸ ਗਰੀਬ ਪਰਿਵਾਰ ਦਾ ਹਾਲ ਜਾਣਨ। ਇਹਨਾਂ ਨੇ ਮਕਾਨ ਤਾਂ ਇੱਥੇ ਲੈ ਲਿਆ ਜਾਂ ਕਹਿ ਰਹੇ ਵੀ ਮੈਂ ਜਲੰਧਰ ਦੇ ਅੰਦਰ ਰਹੂੰਗਾ, ਪਰ ਮੈਂ ਆਸ ਕਰਦਾ ਇੱਕ ਪਰਿਵਾਰ ਦੇ ਮੁਖੀਆ ਦੇ ਹੋਣ ਦੇ ਨਾਤੇ, ਪੰਜਾਬ ਦੇ ਮੁਖੀਆ ਦੇ ਹੋਣ ਦੇ ਨਾਤੇ ਇਸ ਗਰੀਬ ਪਰਿਵਾਰ ਦੀ ਸੁੱਧ ਲੈਣ ਤੇ ਆ ਇਨਸ਼ੋਰ ਕਰਨ ਵੀ ਨਿਆਂ ਮਿਲੂਗਾ ਤੇ ਇਸ ਬੱਚੇ ਨੂੰ ਉਹਦਾ ਹੱਕ ਮਿਲੂਗਾ। ਇਸ ਕਰਕੇ ਅੱਜ ਆਏ ਆ ਤੇ ਮੈਨੂੰ ਇਸ ਗੱਲ ਦਾ ਘੱਟੋ ਘੱਟ ਹੈ, ਅੱਜ ਬੱਚੀ ਦੀ ਜਿਹੜੀ ਹੈ ਪੋਜੀਸ਼ਨ ਹੈ ਬੜੀ ਸਟੇਬਲ ਹੈ ਤੇ ਇਸ ਕਰਕੇ ਮੈਨੂੰ ਇਸ ਗੱਲ ਦਾ ਵੀ ਵਾਹਿਗੁਰੂ ਦੀ ਮਿਹਰ ਹੋਵੇ, ਉਹ ਛੇਤੀ ਆਪਣੇ ਬਿਆਨ ਦਰਜ ਕਰਾ ਸਕਣ ਤੇ ਉਹਨਾਂ ਦੇ ਬਣਦੇ ਬਿਆਨਾਂ ਦੇ ਉੱਤੇ ਜੋ ਕਾਰਵਾਈ ਬਣਦੀ ਹੈ ਉਹਦੇ ਤੇ ਪੂਰੇ ਸਾਡੇ ਸਾਰੇ ਸਾਥੀ ਇੱਥੇ ਨਿਗਾਹ ਰੱਖਾਂਗੇ ਤੇ ਬੱਚੀ ਨੂੰ ਤੇ ਪਰਿਵਾਰ ਨੂੰ ਨਿਆਂ ਮਿਲ ਸਕੇ।
ਸਰ, ਲਾਅ ਐਂਡ ਆਰਡਰ ਤੁਸੀਂ ਗੱਲ ਕੀਤੀ ਹੈ, C M ਸਾਹਿਬ ਤੁਸੀਂ ਕਿਹਾ ਕਿ ਜਲੰਧਰ ਰਹਿ ਰਹੇ ਨੇ, ਪਿੱਛੇ ਜਿਹੜੇ ਕ੍ਰਾਈਮ ਹੋ ਰਹੇ, ਇੱਕ ਮੁੰਡੇ ਦਾ ਹੱਥ ਵੱਢ ਦਿੱਤਾ ਜਾਂਦਾ, ਲੜਕੀ ਨੂੰ ਜਿਹੜੇ ਪੁਲਿਸ ਜਾਂਦਾ। ਜਲੰਧਰ ਦੀ ਇਸ ਸਿਚੁਏਸ਼ਨ ਕਿਵੇਂ ਦੇਖਦੇ ਹੋ ਕਿ ਜਲੰਧਰ ਇੱਕ ਆਪਣੇ ਰਾਜਧਾਨੀ ਬਣਾਉਣ ਦੀ ਗੱਲ ਕੀਤੀ ਗਈ?
ਕੱਲ ਕੱਲਾ ਜਲੰਧਰ ਨਹੀਂ ਸਾਹਿਬ, ਸਾਰਾ ਪੰਜਾਬ। ਮੈਂ ਜਿਸ ਤਰ੍ਹਾਂ ਕਿਹਾ ਵੀ ਇੱਕ ਗੈਂਗਸਟਰਸ ਤੇ ਕ੍ਰਿਮੀਨਲਸ ਵਾਸਤੇ ਸੇਫ ਹੈਵਨ ਜਿਹਨੂੰ ਕਹਿ ਸਕਦੇ ਆ, ਸੁਰੱਖਿਅਤ ਬਣਿਆ ਵੀ ਅਗਰ ਕਿਤੇ ਗੈਂਗਸਟਰ ਸੁਰੱਖਿਅਤ ਹੈ ਤੇ ਪੰਜਾਬ ਦੇ ਅੰਦਰ ਲੋਕ ਸੁਰੱਖਿਅਤ ਹੈ, ਕੋਈ ਜੇਲ੍ਹਾਂ 'ਚ ਬੈਠੇ ਸੁਰੱਖਿਅਤ ਹੈ, ਕੋਈ ਬਾਹਰ ਫਿਰੌਤੀਆਂ ਮੰਗ ਰਹੇ ਹੈ, ਪਰ ਆ ਉਹਦੇ ਉੱਤੇ ਵੀ ਇੱਕ ਕਲੰਕ ਹੋਊਗਾ ਅਗਰ ਇਸ ਕਿਸਮ ਦਾ ਬੱਚੀ ਦੀ ਅਗਵਾ ਕਰਕੇ ਤੇ ਉਹਦਾ ਸ਼ਾਰੀਰਿਕ ਸ਼ੋਸ਼ਣ ਕੀਤਾ ਗਿਆ, ਜਿਸ ਕਿਸਮ ਦੇ ਖਦਸ਼ੇ ਆ ਰਹੇ ਹੈ, ਤੇ ਇੱਕ ਬਹੁਤ ਵੱਡਾ ਪੰਜਾਬ ਸਰਕਾਰ ਦੇ ਨਹੀਂ, ਮੈਂ ਸਮਝਦਾ ਪੰਜਾਬ ਦੇ ਮੱਥੇ ਤੇ ਕਲੰਕ ਨਾ ਲੱਗੇ। ਇਹਦੇ ਕਰਕੇ ਮੇਰੀ ਬੇਨਤੀ ਹੈ ਵੀ ਹਰ ਸੰਭਵ ਪ੍ਰਯਾਸ ਕਰਕੇ ਅਜੇ ਭੇੜੀਆਂ ਤੇ ਨਕੇਲ ਕੀਤੀ ਜਾਵੇ, ਸਖਤ ਤੋਂ ਸਖਤ ਸਜ਼ਾ। ਸਾਹਿਬ ਦੇਖੋ ਇੱਕ
Sir, ਇਸ ਕੇਸ 'ਚ ਤੁਹਾਡੀ present suspicion is rape or illegal confinement or what?
Sorry,
ਇਸ ਕੇਸ 'ਚ ਤੁਹਾਡੀ present suspicion, what do you think, is it a rape or illegal confinement?
I would not like to prejudge something till medical report or the examination report, the swabs have been sent to forensic lab. Let those things be established, and primarily, I think, in uh, her own statement, victim's own statement is a must. Once she is in a position to say what has ha- happened or transpired and who were the culprits, I think then the position will be clear. But right now, all I can say, I've been briefed by the doctors that the victim is stable, and I thank God for that, that she, I hope she recovers soon, and we are able to bring, if there are any culprits, to book. ਉਹਦੇ ਵਾਸਤੇ ਮੈਂ ਕਹਿ ਰਿਹਾ ਸੀ ਵੀ ਜਿਹੜੇ ਵੀ ਇਸ ਕਿਸਮ ਦੇ, ਚਾਹੇ ਬੰਗਾਲ ਦੇ ਅੰਦਰ ਉਹਨਾਂ ਨੇ ਕਾਨੂੰਨ ਪਾਸ ਕੀਤਾ ਹੈ ਕਿ ਜਿਹੜਾ ਵੀ ਕਿਸ ਕਿਸਮ ਦਾ ਰੇਪ, ਬਲਾਤਕਾਰ ਤੇ ਨਾਲ ਜਿਨ੍ਹਾਂ ਨੇ ਅਗਰ ਕੋਈ ਉਹਦਾ ਬੱਚੀ ਦਾ ਮਰਡਰ ਕਰਤਾ, ਉਸ ਮਰਡਰ ਨਾਲ ਹੋਵੇ ਤਾਂ ਉਹਨੂੰ ਫਾਂਸੀ ਹੋਣੀ ਚਾਹੀਦੀ ਹੈ। ਮੈਂ ਸਮਝਦਾ ਵੀ rape itself is good enough a crime, good enough in the sense bad enough a crime, ਵੀ ਸਜ਼ਾ ਉਹਦੀ ਵੀ ਮਿਲਣੀ ਚਾਹੀਦੀ ਹੈ ਉਹਨਾਂ ਨੂੰ। ਤੇ ਆ ਜਿਹੜੀ ਹੈ ਲਾਈਫ ਇੰਪ੍ਰਿਜ਼ਨਮੈਂਟ ਦਾ ਮਸਟ ਹੋਵੇ ਜੇ ਅਗਰ ਕਿਸੇ ਨੇ ਕਾਨੂੰਨ ਹੀ ਬਣਾਉਣੇ ਆ, because it has to act as a deterrent, ਵੀ ਮੁੜ ਕੇ ਕੋਈ ਇਸ ਕਿਸਮ ਦਾ ਦੁਸਾਹਸ ਨਾ ਕਰੇ ਤੇ ਅਗਰ ਲਾਈਫ ਇੰਪ੍ਰਿਜ਼ਨਮੈਂਟ ਵੀ ਹੁੰਦੀ ਹੈ ਤੇ ਉਹਦੇ ਵਿੱਚ ਵੀ ਮੈਂ ਸਮਝਦਾ ਵੀ ਕਈ ਲੋਕਾਂ ਨੇ, ਚਾਹੇ ਉਹ ਮਰਡਰ ਦੇ ਕੇਸ ਦੇ ਹੈ, ਚਾਹੇ ਇਸ ਕਿਸਮ ਦੇ ਹੀਨੀਅਸ ਕ੍ਰਾਈਮ ਦੇ ਜਿਹੜੇ ਕਲਪ੍ਰਿਟਸ ਹੈ, ਜਿਹੜੇ ਜੇਲ੍ਹ 'ਚ ਹੈ, ਸਜ਼ਾਵਾਂ ਹੋ ਗਈਆਂ, ਉਹਨਾਂ ਨੇ ਲੀਗਲ ਪ੍ਰੋਵੀਜ਼ਨਸ, ਪੈਰੋਲ ਦੀਆਂ ਜਿਹੜੀ ਲੀਗਲ ਪ੍ਰੋਵੀਜ਼ਨਸ ਹੈ ਉਹਨੂੰ ਐਕਸਪਲੋਇਟ ਕਰਕੇ, ਲੀਗਲ ਜਿਹੜੀ ਰੈਮੇਡੀਜ਼ ਹੈ ਉਹਨਾਂ ਨੂੰ ਐਕਸਪਲੋਇਟ ਕਰਕੇ ਪੈਰੋਲ ਦੀ ਜਿਹੜੀ ਫੈਸਿਲਿਟੀ ਉਹਦਾ ਮਜ਼ਾਕ ਬਣਾ ਰੱਖਿਆ। ਜਿਹੜੇ ਹੀਨੀਅਸ ਕ੍ਰਾਈਮ, ਮਰਡਰ ਔਰ ਰੇਪ ਦੇ ਵਿੱਚ ਇਨਵੋਲਵਡ ਹੈ ਸਭ, ਉਹਨਾਂ ਵਾਸਤੇ ਆ ਜਿਹੜੇ ਪੈਰੋਲ ਵਾਲੇ ਕਾਨੂੰਨ ਹੈ ਉਹ ਵੀ ਉਹਨਾਂ ਤੋਂ ਵੀ ਰਿਵਿਊ ਕਰਨ ਦੀ ਲੋੜ ਹੈ। ਤੇ ਮੈਂ ਸਮਝਦਾ ਵੀ ਜਿੱਥੇ ਹੁਣ ਨਵੀਂ ਨਿਆਂ ਸੰਹਿਤਾ ਬਣਾਈ ਗਈ ਸੀ, ਉਹਦੇ ਵਿੱਚ ਇੱਕ ਵਾਰ ਫਿਰ ਤੋਂ ਇਹਨਾਂ ਗੱਲਾਂ ਤੇ ਧਿਆਨ ਕਰਕੇ ਕੋਈ ਵੀ ਉਸ ਪਰੋਲ ਦਾ ਨਾਜਾਇਜ਼ ਫਾਇਦਾ ਉਠਾ ਕੇ ਇੱਥੇ ਲੋਕਾਂ ਨੂੰ ਗੁੰਮਰਾਹ ਕਰਕੇ ਤੇ ਆਪ ਦੀਆਂ ਦੁਕਾਨਾਂ ਚਲਾਉਣ ਤੋਂ ਉਹਨਾਂ ਨੂੰ ਗੁਰੇਜ਼ ਕੀਤਾ ਜਾਵੇ। ਸਰ thank
ਥੋੜਾ ਨੀਚੇ ਕਰ ਲਓ ਪਲੀਜ਼, ਥੋੜਾ ਨੀਚੇ ਕਰ ਲਓ।
ਦੇਖੋ, ਇੱਕ
ਤੁਸੀਂ ਥੋੜਾ ਪਿੱਛੇ ਹੋ।
ਇੱਕ ਬੱਚੀ ਇੱਥੇ ਜਿਹੜੀ ਮੰਗਲਵਾਰ ਤੋਂ ਲਾਪਤਾ, ਇੱਥੋਂ ਆਪਣੇ ਦਫ਼ਤਰ 'ਚ ਕੰਮ ਕਰਨ ਵਾਸਤੇ ਪੋਸਟਲ ਡਿਪਾਰਟਮੈਂਟ ਦੇ ਅੰਦਰ, ਡਾਕਖਾਨੇ ਦੇ ਅੰਦਰ ਜਿਨ੍ਹਾਂ ਦੀ ਡਿਊਟੀ ਹੈ, ਉਹ ਮੰਗਲਵਾਰ ਤੋਂ ਮੰਗਲਵਾਰ ਨੂੰ ਵਾਪਸ ਜਦੋਂ ਘਰ ਨਹੀਂ ਪਰਤ ਕੇ ਆਈ ਤੇ ਬੁੱਧਵਾਰ ਨੂੰ ਉਹਦਾ ਪਤਾ ਲੱਗਿਆ। ਜਿਸ ਹਾਲਾਤ 'ਚ ਉਹਦੇ ਪਰਿਵਾਰ ਦੇ ਲੋਕ ਉਹਨੂੰ ਬਾਹਰੋਂ ਇੱਥੇ ਲੈ ਕੇ ਆਏ ਹਸਪੀਟਲ ਦੇ ਅੰਦਰ, ਬਹੁਤ ਹੀ ਉਹ ਬੱਚੀ ਸ਼ੌਕ ਦੇ ਅੰਦਰ ਸੀਗੀ। ਇੱਕ ਬਹੁਤ ਵੱਡਾ ਮੈਂਟਲ ਟਰਾਮਾ ਜਿਹਨੂੰ ਕਹਿ ਸਕਦੇ ਹੋ, ਸ਼ੌਕ ਦੇ ਅੰਦਰ ਸੀ ਤੇ ਉਸ ਬੱਚੀ ਨੂੰ ਇੱਥੇ ਐਡਮਿਟ ਕਰਾਇਆ ਗਿਆ। ਉਹਨਾਂ ਦੇ ਮਾਪਿਆਂ ਦੇ ਕਹਿਣ ਦੇ ਉੱਤੇ ਪੁਲਿਸ ਨੇ ਪਰਚਾ ਦਰਜ ਕੀਤਾ ਹੈ, ਕਿਉਂਕਿ ਜਿਨ੍ਹਾਂ ਹਾਲਾਤਾਂ ਦੇ ਅੰਦਰ ਬੱਚੀ ਨੂੰ ਅਗਵਾ ਕਰਕੇ ਜਾਂ ਬਹਿਲਾ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉੱਥੋਂ ਲਿਜਾਇਆ ਗਿਆ, ਉਹਨੂੰ ਦੇਖਦੇ ਹੋਏ ਉਹਨਾਂ ਨੇ ਉਹਨਾਂ ਦਾ ਖਦਸ਼ਾ ਜਿਹੜਾ ਹੈ ਸੈਕਸੁਅਲ ਅਸਾਲਟ ਦਾ, ਵੀ ਉਸ ਬੱਚੀ ਦੇ ਉੱਤੇ ਸਰੀਰਕ ਦੁਸ਼ਕਰਮ ਦਾ ਉਹਨਾਂ ਨੂੰ ਸ਼ੱਕ ਸੀ, ਜਿਹਦੇ ਦੇਖਦੇ ਜਿਸ ਹਾਲਾਤਾਂ ਦੇ ਵਿੱਚ ਬੱਚੀ ਨੂੰ ਐਡਮਿਟ ਕਰਵਾਇਆ ਗਿਆ, ਉਹਨੂੰ ਲੈ ਕੇ ਸਾਰੇ ਸਮਾਜ ਦੇ ਅੰਦਰ, ਇਕੱਲੇ ਜਲੰਧਰ ਜਾਂ ਉਹਨਾਂ ਦੇ ਇੱਕ ਵਰਗ ਦੇ ਅੰਦਰ ਨਹੀਂ, ਪੂਰੇ ਸਮਾਜ ਦੇ ਅੰਦਰ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਮੈਂ ਅੱਜ ਜਦੋਂ ਡਾਕਟਰ ਸਾਹਿਬਾਨ ਨਾਲ ਤੇ ਉਸ ਬੱਚੀ ਦੀ ਮਾਤਾ ਨਾਲ ਮੁਲਾਕਾਤ ਕਰਕੇ ਮੈਂ ਇੰਨਾ ਕਹਿ ਸਕਦਾ ਵੀ ਅੱਜ ਬੱਚੀ ਦੀ ਹਾਲਾਤ ਪਹਿਲਾਂ ਨਾਲੋਂ ਬਹੁਤ ਬਿਹਤਰ ਹੈ। ਡਾਕਟਰਸ ਸੈਟੀਸਫਾਈਡ ਹੈ ਉਹਦੀ ਰਿਕਵਰੀ ਨੂੰ ਲੈ ਕੇ, ਪਰ ਜਿਹੜੇ ਟੈਸਟ ਵਗੈਰਾ ਹੋਣੇ ਹੈ, ਜੋ ਮੈਡੀਕਲ ਰਿਪੋਰਟ, ਸਵਾਬਸ ਵਗੈਰਾ ਲਿੱਤੇ ਗਏ ਹੈ, ਉਹਨਾਂ ਦੀ ਰਿਪੋਰਟ ਆਉਣ ਦੇ ਵਿੱਚ ਸਮਾਂ ਲੱਗੂਗਾ।
ਜਿੱਥੇ ਤਾਈਂ ਸਰੀਰ ਦੇ ਉੱਤੇ ਉਹਨਾਂ ਦੇ ਚੋਟ ਦਾ ਸਵਾਲ ਹੈ, ਕੁਝ ਚੋਟ ਜਿਹੜੀਆਂ ਹੈਗੀਆਂ ਡਾਕਟਰਸ ਨੇ ਆਬਜ਼ਰਵ ਕੀਤੀਆਂ, ਉਹ ਐਮ ਐਲ ਆਰ ਦੇ ਵਿੱਚ ਉਹ ਲਿਖ ਰਹੇ ਹੈ, ਪਰੰਤੂ ਪੂਰੀ ਪੋਜੀਸ਼ਨ ਜਿਹੜੀ ਹੈ, ਹਾਲਾਤ ਜਿਹੜੇ ਹੈ, ਉਦੋਂ ਹੀ ਕਲੀਅਰ ਹੋਣਗੇ ਜਦੋਂ ਬੱਚੀ ਆਪਣੇ ਬਿਆਨ ਦੇਣ ਦੇ ਕਾਬਲ ਹੋਊਗੀ। ਅੱਜ ਤਾਈਂ ਡਾਕਟਰਸ ਦਾ ਮੰਨਣਾ ਹੈ ਵੀ ਉਹ ਇੱਕ ਮੈਂਟਲ ਸ਼ੌਕ ਦੇ ਅੰਦਰ ਹੈ ਤੇ ਅੱਜ ਇਸ ਟਾਈਮ ਉਸ ਪੋਜੀਸ਼ਨ 'ਚ ਨਹੀਂ ਹੈ ਕਿ ਉਹ ਆਪਣੇ ਬਿਆਨ ਦੇ ਸਕਣ। ਮੇਰੀ ਇੱਥੇ ਆਉਣ ਤੋਂ ਪਹਿਲਾਂ ਪੁਲਿਸ ਕਮਿਸ਼ਨਰ ਨਾਲ ਵੀ ਗੱਲ ਹੋਈ ਹੈ ਤੇ ਜ਼ਰੂਰਤ ਪਈ ਤੇ ਮੈਂ ਉਹਨਾਂ ਦੇ ਮਾਪਿਆਂ ਨੂੰ ਆਹ ਵੀ ਅਸ਼ੋਰ ਕਰਵਾਇਆ ਵੀ ਕਿਸੇ ਕਿਸਮ ਦੀ ਕੋਈ ਵੀ ਘਾਟ, ਉਸ ਬੱਚੀ ਨੂੰ ਉਹਦਾ ਇਨਸਾਫ ਮਿਲੇ। ਜਿਨ੍ਹਾਂ ਲੋਕਾਂ ਤੇ ਉਹਨਾਂ ਦੇ ਮਾਪਿਆਂ ਨੇ ਕੋਈ ਸ਼ੱਕ ਜ਼ਾਹਿਰ ਕੀਤਾ ਹੈ, ਹਰੇਕ ਗੱਲ, ਇਸ ਗੱਲ ਨੂੰ ਮੈਂ ਰਾਜਨੀਤਿਕ ਰੰਗਤ ਨਹੀਂ ਦੇਣਾ ਚਾਹੁੰਦਾ, ਕਿਉਂਕਿ ਸਾਡਾ ਪੰਜਾਬ ਆ, ਸਾਡਾ ਜਲੰਧਰ ਦੀ ਜਿਹੜੀ ਧਰਤੀ ਆ, ਕੋਈ ਕਲਕੱਤਾ ਹੈ ਨਹੀਂ। ਪਰ ਜਿਹੜੇ ਸ਼ੱਕ ਹੋ ਰਹੇ ਹੈ, ਉਹਨਾਂ ਸ਼ੱਕਾਂ ਦਾ ਦੁੱਧ ਤੇ ਦੁੱਧ, ਪਾਣੀ ਦਾ ਪਾਣੀ ਹੋ ਕੇ ਸਾਹਮਣੇ ਆਵੇ। ਆ ਤਾਈਦ ਜਿਹੜੀ ਹੈ, ਪੁਲਿਸ ਨੂੰ ਵੀ ਇਸ ਗੱਲ ਤੋਂ ਪੂਰੀ ਤਰ੍ਹਾਂ ਜਾਣੂ ਕਰਵਾ ਦਿੱਤਾ ਗਿਆ ਵੀ ਇੱਕ ਦੋ ਦਿਨ ਜਾਂ ਚਾਰ ਦਿਨ ਜਿਹੜੇ ਲੱਗਦੇ ਆ, ਪੂਰੀ ਸਾਇੰਟੀਫਿਕ ਤਰੀਕੇ ਨਾਲ, ਬੇਸਡ ਔਨ ਫੈਕਟਸ, ਉਹ ਸਾਰੀ ਜਾਂਚ ਹੋ ਕੇ ਸਾਹਮਣੇ ਆਵੇ। ਇਸ ਕਰਕੇ ਨਹੀਂ ਵੀ ਇੱਕ ਗਰੀਬ ਦੀ ਬੱਚੀ ਹੈ ਵੀ ਉਹਦੇ ਕੀ ਫਰਕ ਪੈਂਦਾ ਹੈ। ਆ ਪੰਜਾਬ ਹੈ ਤੇ ਦੇਸ਼ ਦੇ ਅੰਦਰ ਵੀ ਚਾਹੇ ਗਰੀਬ ਹੈ, ਚਾਹੇ ਅਮੀਰ ਹੈ, ਇੱਜ਼ਤ ਸਾਰਿਆਂ ਦੀ ਇੱਕ ਵਰਗੀ ਹੈ। ਤੇ ਅਸੀਂ ਸਾਰੇ, ਸਾਡੇ ਸਾਰੇ ਸੀਨੀਅਰ ਆਗੂ ਸਾਹਿਬਾਨ ਇੱਥੇ ਖੜੇ ਹੈ, ਪੂਰੀ ਪਾਰਟੀ ਵੀ। ਮੈਂ ਪਾਰਟੀ ਦਾ ਨਾਮ ਇਸ ਕਰਕੇ ਥੋੜਾ ਝਿਜਕ ਕੇ ਲੈ ਰਿਹਾ ਵੀ ਮੈਂ ਨਹੀਂ ਚਾਹੁੰਦਾ ਵੀ ਇਸ ਗੱਲ ਨੂੰ ਕੋਈ ਰਾਜਨੀਤਿਕ ਰੰਗਤ ਦਿੱਤੀ ਜਾਵੇ, ਪਰੰਤੂ ਅਗਰ ਜ਼ਰੂਰਤ ਪਈ, ਕਿਉਂਕਿ ਪੰਜਾਬ ਦੇ ਅੰਦਰ ਜਿਸ ਕਿਸਮ ਦੀ ਕਾਨੂੰਨ ਵਿਵਸਥਾ ਦਾ ਹਾਲ ਹੈ, ਉਹਨੂੰ ਦੇਖਦੇ ਹੋਏ ਇੱਥੇ ਕੁਝ ਵੀ ਸੰਭਵ ਹੈ। ਮੇਰੀ ਅਪੀਲ, ਜਿੱਥੇ ਮੈਂ ਪੁਲਿਸ ਕਮਿਸ਼ਨਰ ਨਾਲ ਤਾਂ ਮੈਂ ਗੱਲ ਕੀਤੀ ਕੀਤੀ ਹੈ, ਮੇਰੀ ਅਪੀਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਹੈ। ਮਾਨ ਸਾਹਿਬ, ਪੰਜਾਬ ਦੇ ਅੰਦਰ ਸੇਫ ਹੇਵਨ ਜਿਹਨੂੰ ਕਹਿ ਸਕਦੇ ਹਾਂ ਗੈਂਗਸਟਰਸ ਵਾਸਤੇ ਹੈਗਾ, ਮਾਫੀਆ ਵਾਸਤੇ ਇੱਕ ਸੈਂਚੁਰੀ ਹੈਗੀ, ਪਰ ਇਸ ਕਿਸਮ ਦੇ ਜਿਸ ਕਿਸਮ ਦੇ ਅੰਦੇਸ਼ੇ ਹੈ, ਆ ਜਿਹੜੇ ਭੇੜੀਏ ਹੈ, ਇਹ ਗੁਨਾਹ ਨਹੀਂ ਹੈ ਸਾਹਿਬ, ਆ ਭੇੜੀਏ ਹੈ। ਉਹਨਾਂ ਭੇੜੀਆਂ ਦਾ ਇੱਥੇ ਪੰਜਾਬ 'ਚ ਕੋਈ ਕਿਸੇ ਦਾ ਪੈਰ ਰੱਖਣ ਨੂੰ ਕਿਸੇ ਨੇ ਜਗ੍ਹਾ ਨਹੀਂ ਦੇਣੀ। ਬਾਕੀ ਤੁਹਾਡੇ ਸੌ ਗੁਨਾਹ ਮਾਫ ਸ਼ਾਇਦ ਲੋਕ ਕਰ ਦੇਣ, ਪਰ ਇਸ ਕਿਸਮ ਦਾ ਗੁਨਾਹ ਪੰਜਾਬੀਆਂ ਨੇ ਕਦੇ ਵੀ ਨਹੀਂ ਜੇਰਨਾ। ਇੱਕ ਭੇੜੀਆ ਉੱਥੇ ਆਇਆ ਫਿਰਦਾ ਯੂਪੀ ਦੇ ਅੰਦਰ, ਤੇ ਇੱਥੇ ਤਾਂ ਜਿਸ ਕਿਸਮ ਦੇ ਖਦਸ਼ੇ ਹੋ ਰਹੇ, ਪਤਾ ਨਹੀਂ ਕਿੰਨੇ ਕੁ ਭੇੜੀਏ ਹੈ। ਇਹਨਾਂ ਭੇੜੀਆਂ ਨੂੰ ਅਗਰ ਸੰਰਕਸ਼ਣ ਦੇਣ ਦਾ ਕਿਤੇ ਵੀ ਕੋਈ ਸ਼ੱਕ ਵੀ ਪੈਦਾ ਹੋਇਆ, ਤਾਂ ਸਾਰੇ ਦੇ ਸਾਰੇ ਪੰਜਾਬੀ ਇਕੱਠੇ ਹੋ ਕੇ ਇਸ ਸਰਕਾਰ ਦੀ ਤੇ ਇਸ ਐਡਮਿਨਿਸਟ੍ਰੇਸ਼ਨ ਦੀ ਇੱਟ ਦੇ ਨਾਲ ਇੱਟ ਵਜਾਉਣ 'ਚ ਕਿਸੇ ਨੇ ਕਸਰ ਨਹੀਂ ਰੱਖਣੀ। ਅੱਜ ਜ਼ਿੰਮੇਵਾਰੀ ਬਣਦੀ ਹੈ ਭਗਵੰਤ ਮਾਨ ਜੀ ਦੀ ਵੀ ਇਸ ਗਰੀਬ ਪਰਿਵਾਰ ਦਾ ਹਾਲ ਜਾਣਨ। ਇਹਨਾਂ ਨੇ ਮਕਾਨ ਤਾਂ ਇੱਥੇ ਲੈ ਲਿਆ ਜਾਂ ਕਹਿ ਰਹੇ ਵੀ ਮੈਂ ਜਲੰਧਰ ਦੇ ਅੰਦਰ ਰਹੂੰਗਾ, ਪਰ ਮੈਂ ਆਸ ਕਰਦਾ ਇੱਕ ਪਰਿਵਾਰ ਦੇ ਮੁਖੀਆ ਦੇ ਹੋਣ ਦੇ ਨਾਤੇ, ਪੰਜਾਬ ਦੇ ਮੁਖੀਆ ਦੇ ਹੋਣ ਦੇ ਨਾਤੇ ਇਸ ਗਰੀਬ ਪਰਿਵਾਰ ਦੀ ਸੁੱਧ ਲੈਣ ਤੇ ਆ ਇਨਸ਼ੋਰ ਕਰਨ ਵੀ ਨਿਆਂ ਮਿਲੂਗਾ ਤੇ ਇਸ ਬੱਚੇ ਨੂੰ ਉਹਦਾ ਹੱਕ ਮਿਲੂਗਾ। ਇਸ ਕਰਕੇ ਅੱਜ ਆਏ ਆ ਤੇ ਮੈਨੂੰ ਇਸ ਗੱਲ ਦਾ ਘੱਟੋ ਘੱਟ ਹੈ, ਅੱਜ ਬੱਚੀ ਦੀ ਜਿਹੜੀ ਹੈ ਪੋਜੀਸ਼ਨ ਹੈ ਬੜੀ ਸਟੇਬਲ ਹੈ ਤੇ ਇਸ ਕਰਕੇ ਮੈਨੂੰ ਇਸ ਗੱਲ ਦਾ ਵੀ ਵਾਹਿਗੁਰੂ ਦੀ ਮਿਹਰ ਹੋਵੇ, ਉਹ ਛੇਤੀ ਆਪਣੇ ਬਿਆਨ ਦਰਜ ਕਰਾ ਸਕਣ ਤੇ ਉਹਨਾਂ ਦੇ।